ਇਹ ਹੁਣ ਜਾਣਾ ਛਾਣ ਅੰਦਰ, ਵੇਖੀਂ ਜਾਂਦਾ ਟਰਾਲੀ ਕਿੱਦਾਂ। ਖੜ ਗਿਆ ਆ ਤੇਰਾ ਈ।
ਆ ਦੂਜੀ ਟਰਾਲੀ ਖੁੱਭ ਗਈ ਫੇਰ ਦੁਬਾਰਾ।
ਸਵੇਰੇ ਚੱਲ ਵੇਹਨਾ ਆਏ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਤੇ। ਅੱਜ ਦੇ ਵਲੌਗ 'ਚ ਸਾਡੇ ਨਾਲ ਕਿੱਧਰ ਗਿਆ ਸਾਡੇ ਨਾਲ ਸਿੰਘ ਸੰਧੂ।
ਰਾਜਵੀਰ ਸਿੰਘ ਸੰਧੂ। ਇਹਨੂੰ ਕਹਿੰਦੇ ਬੱਸ ਕਰ, ਮਾਰਨਾ ਈ।
ਰਾਜਾ।
ਓ ਮਾਈ ਗੌਡ।
ਤੇ ਉਹ ਅੱਜ ਆਪਾਂ ਜਾਣਾ ਜੀ ਝੋਨਾ ਵੱਢਣ।
ਦੂਰਬੀਨ ਰਹਿ ਗਈ ਤੇਰੀ।
ਓਹੋ, 12 ਕਿੱਲੇ ਝੋਨੇ ਦੇ ਵੱਢਣੇ ਆ ਤੇ ਸਭ ਤੋਂ ਪਹਿਲਾਂ ਆਪਾਂ ਟਰੈਕਟਰ ਦੀ ਸੈਲਫ ਮਾਰ ਕੇ ਵੇਖਨੇ ਆ ਵੀ ਸਟਾਰਟ ਹੁੰਦਾ ਕਿ ਨਹੀਂ। ਇਹਨੂੰ 5-6 ਮਹੀਨੇ ਹੋ ਗਏ ਖੜ੍ਹੇ ਨੂੰ। ਨਹੀਂ। ਲਓ ਜੀ, ਫਾਈਨਲੀ ਅਸੀਂ ਕੇਲੇ ਦੀ ਸ਼ੁਰੂਆਤ ਨਾਲ, ਉਹ ਤੇਰਾ ਭਲਾ ਏ, ਕੇਲੇ ਦਾ ਮਿੱਠਾ ਵੱਟਦੇ ਹੋਏ ਤੇ ਆਪਾਂ ਚੱਲੇ ਜੀ ਝੋਨਾ ਭਰਾਉਣ।
ਯਾਰ ਕਾ ਯਾਰ ਕਾ, ਉਧਰ ਕਾ।
ਨਾ, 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 ਨਾ। ਲਓ ਜੀ, ਫਾਈਨਲੀ ਅਸੀਂ ਮਸ਼ੀਨ ਕੋਲੇ ਪਹੁੰਚ ਚੁੱਕੇ ਆ ਤੇ ਰਾਜਾ ਜੀ ਬੈਠਾ ਨੱਚੀ ਜਾਂਦੇ ਆ ਤੇ ਜੇ ਪਹਿਲੇ ਕਿੱਲੇ 'ਚ ਵੜ ਗਈ ਆ ਤੇ ਇੱਕ ਗੇੜਾ ਲੈ ਆਈ ਆ। ਲਓ ਜੀ, ਫਾਈਨਲੀ ਗਾਇਸ, ਆਪਣੀ ਇੱਕ ਟਰਾਲੀ ਜਿਹੜੀ ਉਹ ਭਰਨ ਵਾਲੀ ਆ, ਇੱਕ ਟਾਪੂ ਰਹਿ ਗਿਆ।
ਭੱਜ ਕੇ ਜਾ, ਭੱਜ ਕੇ।
ਤੇ ਆਪਾਂ ਹੁਣ ਚੱਲੇ ਦੂਜਾ ਟਰੈਕਟਰ ਲੈਣ। ਭੱਜ ਰਾਜਾ, ਭੱਜ ਰਾਜਾ, ਭੱਜ ਛੇਤੀ। ਬਲੰਦੀ ਬਾਗ। ਆ ਦੇਖੋ ਜੀ, ਦੇਖੋ ਝੋਨਾ, ਝੋਨੇ ਦੇ ਵਿੱਚ ਦੀ ਰਾਜਾ ਗੁਜ਼ਰਦਾ ਹੋਇਆ।
ਮੈਂ ਕਿਹਾ ਜੇ ਕੋਈ ਨਾ ਪਾਇਆ ਹੋਵੇ ਬੰਦਾ।
ਉਹ ਲੱਗੀ ਮਸ਼ੀਨ। ਲੰਘਾ ਦੀਂ ਚੰਗਾ। ਹਾਂ, ਛੇਤੀ ਆ ਜਾ, ਛੇਤੀ। ਲਓ ਜੀ, ਇੱਕ ਟਰਾਲੀ ਆਪਣੀ ਚੱਲੀ ਆ ਤੇ ਦੂਜੀ ਰਾਜੇ ਨੂੰ ਫੜਾਉਣੀ ਕਹਿੰਦੇ। ਚਲੋ ਹੁਣ ਆ ਲੈ ਕੇ ਚੱਲੀਏ। ਉਹ ਮਸ਼ੀਨ ਨਹੀਂ ਲੱਗੀ ਆਪਣੀ। ਹਾਂ, ਤੇਰੀ ਜ਼ਿੰਮੇਵਾਰੀ ਆ ਮੋਟਰਸਾਈਕਲ ਦੀ, ਮੇਰੀ ਨਹੀਂ।
ਨਾਲ ਲਾਈ ਬੈਠਾ ਯਾਰੀ, ਜੇ ਕੋਈ ਸ਼ੱਕ ਨਹੀਂ, ਗਲੀ ਚੈੱਕ ਨਹੀਂ, ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ।
ਲਓ ਜੀ, ਫਾਈਨਲੀ ਆਪਾਂ 2 ਤੇ 2 4 ਤੇ 5, 5 ਕਿੱਲੇ ਵੱਢ ਲਏ ਆ ਤੇ ਪੰਜਵੇਂ ਕਿੱਲੇ 'ਚ ਲੱਗੀ ਹੋਈ ਆ। 8 ਕਿੱਲਿਆਂ ਦਾ ਘੇਰਾ ਮੱਲਿਆ ਲੰਮਾ ਈ। ਤੇ ਰਾਜਾ ਕਹੀ ਲੈ ਕੇ ਫੋਰਮੈਨ ਪੂਰੀ ਕਰ ਰਿਹਾ, ਕਹਿੰਦਾ ਗਾਂਹ ਪਿਛਾਂਹ ਕਰੋ ਪੂਰਾ। ਤੇ ਸੰਜੂ ਜੀ ਪੱਲੇ ਵੱਢ ਰਹੇ ਨੇ, ਆਪਦੀ ਡਿਊਟੀ ਫੁੱਲ ਨਿਭਾ ਰਹੇ ਨੇ। ਪਿਆਰਾ ਜੀ ਉਹ ਉੱਥੇ ਖੜ੍ਹੇ ਨੇ।
ਲਓ ਜੀ, ਮੈਂ ਤੇ ਰਾਜਾ ਇੱਕ ਟਰਾਲੀ ਲਾਹ ਕੇ ਆਏ ਆ, ਬਾਕੀ ਡੈਡੀ ਵੀ ਲਾਹ ਆਏ ਆ। ਤੇ ਉਹਨਾਂ ਨੂੰ ਅਸੀਂ ਵੇਖਣ ਦੇ ਵਿੱਚ ਵੀ ਵਧਾਤਾ ਆ, ਮਸ਼ੀਨਾਂ ਤੋਂ ਕਰਤੀ ਆ।
ਕੰਮ ਵਧਾ ਕੰਮ ਵਧਾਇਆ ਘਟਾਉਣ ਲਈ ਹੈ, ਪਰ ਸਾਡੇ ਲਈ ਵਧੀਆ ਹੀ ਹੋ ਗਿਆ। ਮਿੰਟੋ ਮਿੰਟ ਖਿੱਚ ਕੇ ਟਰਾਲੀਆਂ ਲਿਆਣੀਆਂ ਪੈਣੀਆਂ।
ਭੱਜਦਾ ਪਾ ਦਿਆ ਇਹਨਾਂ ਦਾ।
ਹੋਰ ਕੀ।
ਲਓ ਵੀ, ਇੱਕ ਆਹ ਲੱਗ ਗਈ ਆ, ਇੱਕ ਉਹ ਲੱਗੀ ਪਈ ਆ।
ਚੜਾਇਆ ਹੋਇਆ ਇਹ ਪਿਆਰੇ ਨੂੰ ਤਾਂ।
ਉਧਰ ਪਿਆਰਾ ਫਾਂਸੀ ਚੜਿਆ, ਇੱਧਰ ਸੰਜੂ ਫਾਂਸੀ ਚੜਿਆ ਤੇ ਇੱਧਰ ਅਸੀਂ ਦੋਵੇਂ ਫਾਂਸੀ ਚੜੇ ਹੋਏ ਆ।
ਮੈਂ ਵੇ ਫਾਂਸੀ।
ਦੇਤੀ, ਦੇਤੀ ਤੈਨੂੰ। ਬਾਕੀ ਚੰਦ।
ਤੁਹਾਨੂੰ ਵੀ, ਤੁਹਾਨੂੰ ਸਾਰਿਆਂ ਨੂੰ। ਮਾਰਦਾ ਚੀਕਾ। ਲੈ ਆਵਾਂਗੇ ਤੇ ਵੇਖਾਂਗੇ ਇੱਧਰ ਸ਼ਾਇਦ ਤਾਈ ਹੋਣਾਂ ਜਾਇਆ ਲੈ ਆਵਾਂਗੇ।
ਉਹ ਕੱਢ ਲੇਗਾ ਕਿ ਆਵਾਂ ਮੈਂ? ਨਹੀਂ, ਮੈਨੂੰ ਨਹੀਂ ਲੱਗਦਾ ਗੱਲ ਬਣੂ ਇਹਦੇ ਕੋਲੋਂ। ਏ ਚੱਲ ਚੱਲ ਚੱਲ, ਤੂੰ ਮੈਨੂੰ ਲੱਗਦਾ ਇਹ ਵੀ ਫਸਾ ਦੇਣਾ ਐ। ਲਓ ਜੀ ਬਾਬਿਓ, ਟਰੈਕਟਰ ਗਿਆ ਖੁੱਭ, ਵੇਖੋ ਉਹਨੇ ਕੀ ਬਣਾਤਾ ਇੱਧਰ ਮਗਰ ਮਾਹੌਲ। ਹੁਣ ਕਹਿੰਦੇ ਅੱਗੋਂ ਦੀ ਤਾਂ ਬਣੀ ਨਹੀਂ ਗੱਲ, ਪਿੱਛੋਂ ਦੀ ਬਣਾਉਣਗੇ। ਪਿੱਛੋਂ ਧੱਕਾ ਚੜ੍ਹਨਾ ਕਹਿੰਦੇ। ਆ ਵੇਖ ਲਓ ਇਹਨਾਂ ਦੇ ਕੰਮ, ਪਿਸ਼ਾਬ ਕਰ ਕਰਕੇ ਭੈਣ ਚੋ ਪੈਲੀ ਦੀ ਮਿੱਟੀ ਪੋਲੀ ਕਰਤੀ ਇਹਨਾਂ। ਆ ਦੂਜੀ ਟਰਾਲੀ ਖੁੱਭ ਗਈ ਫੇਰ ਦੁਬਾਰਾ। ਆ ਵੇ ਹੈਵੀ ਡਰਾਈਵਰ, ਤੈਨੂੰ ਮੈਂ ਇੰਨੇ ਇੰਨੇ ਗੁਣ ਦਿੱਤੇ, ਤੂੰ ਸਾਰੀ ਮਿੱਟੀ ਪਲੀਤ ਕਰਤੀ ਫੜ ਕੇ। ਓਏ ਉਹ ਕਲਿੱਪ ਤਾਂ ਉਦੋਂ ਲੈਣੀ ਤਾਂ ਕੱਲਾ ਹੀ ਝਟਕੇ ਖਾਲੀ ਟਰੈਕਟਰ ਤੇ ਲਈ ਜਾਵੇ। ਚੱਲ ਚੱਲ। ਨਹੀਂ, ਪਿਆਰਾ ਥੋੜੀ ਬਹਿਣਾ, ਪਿਆਰਾ ਪਹਿਲਾਂ ਬੈਠਾ, ਤਾਇਆ ਦਾ ਪਰਾਂ ਮਰ ਜਾ ਕੇ। ਚਲੋ ਵੀ। ਓ ਖੜ ਜਾ, ਖੜ ਜਾ। ਕਿੱਡੇ ਕਿੱਡੇ ਟੋਏ ਪਾ ਤੇ ਨਾ ਫੜ ਕੇ। ਐਡੇ ਖੋਤੇ ਦਿਮਾਗ ਦੇ, ਕਹੀ ਵੀ ਉੱਥੇ ਭੁੱਲ ਆਏ। ਹੁਣ ਕਹੀ ਲੱਭੋ ਪਹਿਲਾਂ ਜਾ ਕੇ।
ਟਰਾਲੀ ਜ਼ੋਰ ਕਰੀ ਬਹਿ ਜਾ, ਮੁੜ ਕੇ ਜ਼ੋਰ ਨਹੀਂ ਲਵਾਈਦਾ। ਇੱਥੇ ਲਵਾਈ ਜਾਂਦੇ ਟਾਇਰ ਬਹਿੰਦਾ ਬਹਿੰਦਾ। ਚੱਲ ਮੈਂ ਤੁਰ ਪੈਣਾ।
ਚਲੋ।
ਚਲੋ ਵੀ।
ਤੇ ਗੁੱਲੀਆਂ ਗੱਲੀਆਂ ਰੱਖੀਆਂ ਸਾਂਭ ਕੇ।
ਪਿਆਰੇ, ਹੁਣ ਕਹੀ ਚੱਕ ਲੈ, ਇਹਨੂੰ ਨਾ ਭੁੱਲ ਜੀਂ ਇੱਥੇ। ਰੱਖ ਉਹਦੇ ਉੱਤੇ।
ਬਣ ਗਈ ਗੱਲ, ਬਣ ਗਈ ਗੱਲ। ਚਲੋ ਵੀ।
ਮੈਂ ਪੱਟੀ ਲਿਆ।
ਇਹਨਾਂ ਨੂੰ ਵੱਲ ਹੀ ਨਹੀਂ ਤਾਇਆ।
ਦੋਵੇਂ ਜੋਰ ਨਾਲ ਟਰਾਲੀ ਦਬਦੀ ਦਬਦੀ ਹਿੱਸੇ ਲੱਗ ਜਾਂਦੇ ਸਾਲੇ।
ਹਾਂ, ਇਹ ਡਰਾਈਵਰ ਮਾੜਾ ਪਿਆਰਾ ਵੇਲੀ ਦਾ ਹੀ ਜ਼ੋਰ ਲਵਾਈ ਜਾਂਦਾ। ਆਹਾ। ਹਾਂ, ਬਣ ਗਈ ਗੱਲ।
ਹਾਂ। ਇਹ ਜਾ, ਇਹ ਕਹਿਣਾ ਹੀ ਸੌਖਾ ਭੈਣ ਚੋ ਵਾਹੀ ਕਰਨੀ।
ਕਹਿਣਾ ਨਹੀਂ ਸੌਖਾ। ਜੇ ਕਬਜ਼ਾ ਕਰਨਾ ਸੀ ਕਿਤੇ ਚੱਜ ਦੀ ਥਾਂ ਤੇ ਕਰਦੇ।
ਹਾਂ,
ਕੁੜੀ ਹੋਵੇ ਉਹ ਪੋਲੀ ਥਾਂ ਤੇ ਕਰ ਲਿਆ, ਉਹ ਘੜੀ ਕੁ ਪਿੱਛੋਂ ਟਰਾਲੀ ਖੁੱਭੀ ਜਾਂਦੀ ਆ।
ਉਹ ਤਾਂ ਗੱਲ ਆ।
ਉਹ ਬਾਪੂ ਕੋਲ ਬਾਤਾ ਜੇ ਹੋਰ ਗੱਲ ਦੀਆਂ ਕਰ।
ਲਓ ਜੀ, ਪਰਾਂ ਜਾ। ਜੱਦੋ ਜਹਿਦ ਕਰਦੇ ਹੋਏ ਫਾਈਨਲੀ ਦੋਵੇਂ ਟਰੈਕਟਰ ਖੁੱਭੇ ਸੀ ਤੇ ਦੋਵੇਂ ਮੰਡੀ ਲੈ ਆਂਦੇ।
ਅੱਕੀ ਖੋਲੀ ਪਿੱਛੋਂ ਉਹ ਭਰਾਵਾ ਖੋਲੀ ਹੋਵੇ ਤਾਂ ਲਿਫਟ ਚੱਕੀ ਜਾਂਦਾ।
ਆ ਫੜ ਫੜ ਖੋਲੀ ਆ।
ਦਿਖਦਾ ਤਾਂ ਪਿਆ ਨਹੀਂ ਮੈਨੂੰ। ਲਿਆਉਣਾ ਹੀ ਨਹੀਂ ਸੀਗਾ।
ਜਿਹੜਾ ਟਰੈਕਟਰ ਤੇ ਬਹਿੰਦਾ ਉਹੀ ਖਬੋ ਦਿੰਦਾ ਜੀ। ਬੜਾ ਬਦਤਮੀਜ਼ ਹੈ ਨਾ।
ਉਹ ਭਰਾਵਾ ਵਿਹਲਾ ਹੀ ਹੁੰਦੇ ਆ, ਝਟਕੇ ਮਾਰੀ ਜਾਵੇ।
ਆ ਮੈਨੂੰ ਚਵਲ ਨੂੰ ਕਿਹਾ ਮੈਂ ਉਦੋਂ ਮੋਟਰਸਾਈਕਲ ਲੈ ਆ, ਮੋਟਰਸਾਈਕਲ ਲੈ ਆ। ਮੈਨੂੰ ਕਹਿੰਦਾ ਚਲੋ ਐਵੇਂ ਰੋਲਾ ਨਾ ਪਾਈ ਜਾ, ਮੋਟਰਸਾਈਕਲ ਲੈ ਆ, ਮੋਟਰਸਾਈਕਲ ਲੈ ਆ ਕਹਿੰਦਾ।
ਹੁਣ ਹੁਣ ਮੋਟਰਸਾਈਕਲ ਨੂੰ ਰੋਂਦਿਆ
ਹੁਣ ਮੋਟਰਸਾਈਕਲ ਨੂੰ ਰੋਂਦਾ, ਪੰਜਾਂ ਜਣਿਆਂ ਦੇ ਮਿੰਨਤਾਂ ਕੱਢ ਕੇ ਆਇਆ, ਹਜੇ ਤੱਕ ਨਹੀਂ ਮਿਲਿਆ ਇਹਨੂੰ ਮੋਟਰਸਾਈਕਲ।
ਦਿੱਤਾ ਜੇ ਉਹਨੂੰ ਕਿਸੇ ਨੇ।
ਤੂੰ ਜਾ ਹਾਂ, ਘੰਟੇ ਦਾ ਇੱਥੇ ਬੈਠਾ।
ਜਾ ਹੁਣ ਹੋ ਗਿਆ, ਫਿਰ ਕਹਿੰਦਾ ਹੁਣ ਇਹਨੇ ਮੇਰੇ ਖੱਚ ਕਰੀ ਜਾਣਾ, ਉਹੀ ਗੱਲ ਹੋ ਗਈ ਨਾ। ਓਵੇ
ਉਹ ਲੈ ਲੈ
ਹਾਂ,
ਓਵੇ,
ਜਾ ਕੇ ਉਹ
ਨਾ ਹੀ ਬੜਾ
ਮੈਂ ਕਿਹਾ ਸੀ, ਮੈਂ ਕਿਹਾ ਸੀ ਉਹਨੂੰ
ਮਿਲ ਗਿਆ ਜੀ।
ਤੇਰੇ। ਉਹ ਬਾਈ ਮੇਰੇ ਕਿੰਨੇ ਮੂੰਹ ਨੂੰ ਮੋਟਰਸਾਈਕਲ ਦਿੱਤਾ ਹੈ?
ਬਾਈ, ਮੈਂ ਕਿਹਦੀ ਗੱਲ ਮੰਨੀ? ਮੇਰੇ ਕਰਕੇ ਗਿਆ ਨਾ। ਬਸ ਕਰ ਗੱਲ।
ਸਾਲਿਆ ਡੋਡਿਆਂ ਵਾਲੀ ਚਾਹ ਮੈਂ ਤੇਰੇ ਹੱਥ ਲੈ ਕੇ ਆਇਆ। ਉਰੇ ਆ, ਕਿੰਦੇ ਮੂੰਹ ਨੂੰ ਮੋਟਰਸਾਈਕਲ ਦਿੱਤਾ ਹੈ? ਇਹਨੂੰ। ਕਿਹਨੂੰ?
ਕਿਹਨੂੰ?
ਮੈਨੂੰ ਦੋਵਾਂ ਦੀ ਨੀ ਮਾਰੀ ਉਹਨੇ।
ਲੈ
ਇਹਨੂੰ ਚਾਹ ਨਹੀਂ ਪਿਉਣੀ।
ਚਲਾਉਣ ਮੈਨੂੰ।
ਲੈ ਜੀ, ਫਾਈਨਲੀ ਟੁੱਟੀ ਲੈਣ ਆ ਮੋਟਰਸਾਈਕਲ
ਓਏ, ਇਹ ਰੋਡ ਦਿਖਾਉਂਦਾ ਥੱਲੋਂ ਰੋਡ।
ਯਾਰ ਦੋਤੀ ਰੋਡ ਲਾਈਟਾਂ ਥੱਲੇ।
ਨਹੀਂ ਨਹੀਂ, ਲਾਉਣਾ ਥੱਲੇ ਨਹੀਂ ਉਹ
ਕਹਿੰਦਾ ਬਹਿ ਬਹਿ ਨਾ ਪੈ
ਉਹ ਲੈਟ ਵੇ ਕਿੱਧਰ ਜਾਈਦੀ?
ਭਰਾਵਾ, ਉਹ ਲਾਉਣਾ ਮੈਂ ਤੇ ਹਾਈ।
ਲਾ ਲਾ ਸਾਈਡ ਤੇ ਕਿਹੜਾ ਗਾਹ ਕੋਈ ਜਾਗਦਾ ਨਹੀਂ, ਸਾਈਡ ਤੇ ਜਾਗਦੀ ਓਏ ਜਰਮਨ ਸ਼ੈਫਟ ਭਾਊ ਕੋਲੇ।
ਓਏ, ਥੱਲੋਂ ਹੱਥ ਪਾ, ਥੱਲੋਂ ਹੱਥ ਪਾ ਕੇ।
ਇੱਕ ਮੋਟਰਸਾਈਕਲ ਹੋ ਜਾ ਉੱਤੋਂ ਤੁਸੀਂ ਮੈਨੂੰ ਚਲਾਉਣ ਲਾਇਆ, ਪੁਲਿਸ ਵਾਲਿਆਂ ਨਹੀਂ ਰੋਕਣਾ।
ਕਿੱਥੇ ਪੁਲਿਸ ਵਾਲੇ?
ਓਏ ਓਏ, ਉਹ ਛੱਡ, ਇੱਧਰ
ਆ ਲਾਈ ਅੱਗੇ।
ਕਰੀ ਲਾਈਟ
ਵੇਖ।
ਉਹ ਤੂੰ ਕਰੰਟ ਨਾ ਖਾ ਲਈ।
ਲਾਈਟ ਗਾਂਹ ਕਰ। ਕਰੰਟ ਗਾਂ ਤੇ ਟ੍ਰਾਂਸਫਾਰਮਰ ਰੱਖਿਆ।
ਕਹੀ ਪੈ ਹਾਈ ਵੀ ਲਾ ਮਾੜਾ ਜਿਹਾ।
ਆਏ ਕਰੰਟ ਨਾ ਗਾਈ, ਟ੍ਰਾਂਸਫਾਰਮਰ ਰੱਖਿਆ।
ਓਏ ਓਏ
ਹਾਈ ਬੀਮ ਲਾ।
ਨਾ ਚਵਲਾ ਇਹ ਫੜ ਕੇ ਰੱਖ ਇਹਨੂੰ ਰਾਜੇ ਸਾਰੇ ਰਾਹ।
ਓ ਯਾਰ, ਕੀ ਕਰਨ ਆ? ਬਸ ਸਹੀ ਆ।
ਚਲੋ।
ਓਏ, ਇੱਧਰ।
ਕਿਆ ਹੋ ਗਿਆ? ਨਾ ਆ ਜਾ ਯਾਰ।
ਓਏ, ਆ ਨਹੀਂ।
ਓਏ ਆ ਜਾ, ਗੰਦੇ ਕੰਮ ਕਰਦਾ ਤੂੰ।
ਆ ਬੱਚਾ, ਆ ਬੱਚਾ ਪੂਰਾ ਪੜਿਆ ਆ।
ਆ ਝੋਟਾ, ਆ ਝੋਟਾ।
ਆ ਆਟੋ ਆਪੇ ਹੀ ਜਾਂਦਾ ਈ।
ਆ ਬੱਚਾ, ਸਾਲਾ ਤੇਰਾ ਭੰਡ ਬਣ ਗਿਆ।
ਦੁੱਧ ਪੀਂਦਾ ਈ, ਆ ਦੁੱਧ ਪੀਂਦਾ ਈ।
ਚਵਲਾ।
ਇਤਨਾ ਨਹੀਂ।
ਹਾਂ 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 ਆ ਬੱਚਾ।
ਆ ਚੱਲ ਬੰਦ ਕਰ ਸ਼ਹਿਰ ਵਿੱਚ। ਨੱਪੀ ਜਾਂਦਾ ਕਿੱਲੀ, ਆਪ ਹੀ ਨੱਪੀ ਜਾਂਦਾ ਵੇਲਾ ਕਿੱਲੀ।
ਓਏ ਨਾ, ਉਹਦਾ ਬਾਹਰ ਆਇਆ ਨਹੀਂ, ਉਹਦਾ ਮੂੰਹ ਭਰਿਆ, ਬਾਹਰ ਆਇਆ ਨਹੀਂ।
ਲੈ ਲੈ ਚੱਲ ਖਵਾ ਦੂੰ। ਆ ਖਵਾ ਖਵਾ ਦੂੰ। ਭਈਆ ਹੋਰ ਕਿਤਨੇ ਕੇ ਕਰੇ ਕਰ ਦਿਆ ਵੀਆ ਦੇ, ਵੀਆ ਦੇ ਹੋਰ।
ਗੋ ਪਲੱਪੇ, ਗੋ ਪਲੱਪੇ।
ਬਸ ਬਸ ਕਹਿੰਦਾ।
ਬਾਈ, ਮੈਂ ਤੁਹਾਨੂੰ ਇੱਕ ਦਿਨ ਦੱਸਦਾ, ਤੈਨੂੰ ਗੱਲ ਦੱਸਦਾ।
ਬਈ ਵੱਧ ਵੱਧ ਗਈ ਸੀ, ਕੀ ਗੱਲ ਬਣੀ ਕਿ ਭੁੱਖ ਲੱਗ ਗਈ?
ਭੁੱਖ ਲੱਗ ਗਈ ਯਾਰ, ਸਵੇਰ ਦੇ ਖਵਾਉਣ ਦਿਆ, ਹੁਣ ਅਗਲੇ ਨੇ ਖਾਣੇ ਨਹੀਂ।
ਨਹੀਂ ਨਹੀਂ, ਖਿੱਚ ਕੇ ਰੱਖ ਰਾਜੇ, ਬਣਾ ਕੇ ਦੇ ਉਹਨੂੰ ਦਹੀਂ ਵਾਲੇ ਹੋਰ ਪੰਜ ਸੱਤ।
ਨਾਪੇ ਇਕੱਲੇ ਹੀ ਛੋਲਿਆਂ ਦੀ ਲਿਆਉਣ ਲੱਗਾ ਨੇਰੀ ਏ। ਚੱਲ ਚੱਲ ਖੜ ਕੇ ਆ ਤੇਰਾ ਹੀ।
ਖੜ ਜਾ ਪਹਿਲਾਂ, ਗੋਲ ਗੱਪਾ ਸੱਟ ਅੰਦਰ। ਇਹ ਆ ਜਾਂਦਾ ਈ ਏ।
ਕੀ ਕਹਿਣਾ ਪਿਆਰੇ?
ਤੇਰੇ ਪੋਜ।
ਨਹੀਂ।
ਚਟਨੀ ਦੇ।
ਪਹਿਲਾਂ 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 ਪੋਜ ਨਹੀਂ, ਪਹਿਲਾਂ ਕਹਿੰਦਾ ਪੋਚ।
ਫਾਈਨਲੀ ਆਪਾਂ ਨੂੰ ਕਿਹੜੀ ਲਾਈਟ ਵਾਲਾ ਮੋਟਰਸਾਈਕਲ ਸੀ?
Down to earth.
ਉਹਦੇ ਤੋਂ
Down to earth ਸੀ। ਪਕੜੇ ਮੂੰਹ ਨਿਕਲ ਚੱਲਿਆ।
ਤੂੰ ਥੋਕ ਨਾ ਮੈਂ ਤੇ।
ਯਾਰੇ ਖਾ ਲਾ ਯਾਰ।
ਬਾ ਖਾ ਲਿਆ।
ਖਾ ਲਿਆ?
ਖਾ ਲਿਆ।
ਖਾ ਲਾ ਬਾਅਦ ਚ।
ਵੇਖਣਗੇ ਕੀ ਖਾਦਾ।
ਡਿੰਪਲ ਦੱਸੋ ਮੁੰਡੇ ਦਾ ਕਿਉਂ?
ਨਹੀਂ ਆ ਤੇਰੀ ਝੋਲੀ ਢੱਕਣ ਕਾਹਦਾ, ਪਹਿਲਾਂ ਮੈਨੂੰ ਇਹ ਦੱਸ, ਕਿਹੜੇ ਕੰਮੀਂ ਪਿਆ ਤੂੰ ਓਏ? ਹਾਲੇ ਤੂੰ ਕਹਿੰਦਾ ਗੁਰਦੁਆਰੇ ਆਣਾ, ਮੈਨੂੰ ਨਹੀਂ ਪਤਾ ਕਿਹੜਾ।
ਓਏ ਉਹ ਛੱਡ, ਹਾਂ ਮੰਡੀ 'ਚ ਹੀ ਬੈਠੇ ਆ।
ਮੰਡੀ 'ਚ ਹੀ ਆ।
ਜਾਲੀਆਂ ਲਾ ਕੇ ਪੂਰਾ ਆਦਾ ਮਾਹੌਲ ਬਣਾਇਆ ਘਰ ਵਾਲਾ।
ਹਾਂ।
ਅੱਛਾ, ਘਰ ਵਾਲਾ ਮਾਹੌਲ ਬਣ ਜਾਂਦਾ ਜਾਲੀਆਂ ਲਾ ਕੇ।
ਪਲੇਟ ਨਾ ਤੇਰੀ ਤਿਲਕ ਜੇ। ਹਾਂ, ਇਹ ਯਾਦ ਰੱਖਿਓ, ਘਰੇ ਜਾਲੀਆਂ ਲਾ ਕੇ ਬਹਿੰਦੇ ਇਹ।
ਫੌਜੀ ਰਿਟਾਇਰ ਹੋ ਗਿਆ। ਇਹ ਚੱਲੀ ਏ, ਇਹ ਹੁਣ ਜਾਣਾ ਛਾਣ ਅੰਦਰ, ਵੇਖੀ ਜਾਂਦਾ ਟਰਾਲੀ 'ਚ ਕਿੱਦਾਂ।
ਹੁਣ ਵੇਖੀ ਲਈ ਦੀਂਦਾ ਐਵੇਂ ਤੁਸੀਂ ਤਾਂ।
ਇੱਧਰ ਤਾਂ ਹੋ ਗਈ ਗੱਡੀ ਲੋਡ।
ਐਵੇਂ ਬੰਦਿਆਂ ਨੂੰ ਸੁੱਕੇ ਵਾਹੀ ਜਾਂਦੇ ਆ।
ਗਿੱਲੇ ਤਾਂ ਹੁਣ ਹੋਏ, ਉਹਦਾ ਪਜਾਮਾ ਡਿੱਗਣ ਲੱਗ ਪਿਆ।
ਇਹਦਾ ਪਜਾਮਾ ਹੀ ਬੁੱਢੇ ਵਾਲਾ ਪਾਈ ਫਿਰਦਾ ਰੋਹਨ ਸਾਰਾ
ਇਹ ਪਤਾ ਪਜਾਮਾ ਕਿੱਥੋਂ ਆਇਆ? ਕੈਨੇਡਾ ਤੋਂ। ਸਾਨੂੰ ਕੀ।
ਚੱਲ ਫਿਰ ਚੱਲ ਟਰਾਲੀ ਤੇ। ਟਰਾਲੀ ਛਾਣ ਦੀ ਹੋ ਗਈ ਕੁੜੀ ਹੋਇਓ।
ਟਰਾਲੀ ਕਾਹਦੀ, ਇਹ ਤਾਂ ਟਰਾਲਾ ਫੇਰ ਭਰ ਗਿਆ।
ਟਰਾਲਾ ਘਰੇ ਲੈ ਚੱਲਿਆ ਫੌਜੀਆ ਤੂੰ। ਉਹ ਜਾ ਰਹੇ ਨੇ, bye bye, tata, see you. ਆਪਾਂ ਰਹਿ ਗਏ ਇੱਥੇ, ਸਵੇਰ ਚੜ੍ਹ ਗਈ ਆ।